ਜਮਾ ਦੁੱਧ ਵਰਗਾ ਚਿੱਟਾ ਨਿਕਲ ਗਿਆ ਬਈ 15-20 ਮਿੰਟਾਂ ਦੇ ਵਿੱਚ। ਜਿਹੜਾ ਅਲਾਈ ਵੀਲ ਹੈ, ਉਹ ਜਮਾ ਦੁੱਧ ਵਰਗਾ ਕੱਢਤਾ ਚਿੱਟਾ ਆਪਾਂ ਨੇ। ਆਹ ਦੇਖੋ ਜੀ, ਮਾਰਾ ਕੈਮਰਾ ਤਾਂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਅਸੀਂ ਅੱਜ ਮੋਟਰਸਾਈਕਲ ਧੋਤਾ ਹੈ, ਜਿਵੇਂ ਆਹ ਦੇਖ ਰਹੇ ਹੋ, ਅਸੀਂ ਇਹ ਸਾਰਾ ਮੋਟਰਸਾਈਕਲ ਵਾਸ਼ ਕੀਤਾ ਹੈ, ਕਿਉਂਕਿ ਅਸੀਂ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਇਹਦਾ, ਤੇ ਤੁਹਾਨੂੰ ਦਿਖਾਈਏ ਨਾ, ਆਹ ਦੇਖੋ, ਇਹ ਇੱਟ ਨੂੰ ਵੱਢ ਦਿੰਦਾ ਹੈ। ਇੰਨਾ ਪ੍ਰੈਸ਼ਰ ਹੈ ਇਹਦਾ, ਇਹ ਜਿਹੜੀ ਇੱਟ ਹੈ ਨਾ, ਉਹਨੂੰ ਵੀ ਵੱਢ ਦਿੰਦਾ ਹੈ। ਪਰ ਜਿਹੜੇ ਇਹਦੇ ਚੱਕੇ ਨੇ, ਉਹ ਸਾਫ਼ ਨਹੀਂ ਹੋਏ। ਜਿਹਨੂੰ ਤੁਸੀਂ ਅਲਾਈ ਵੀਲ ਕਹਿੰਦੇ ਹੋ, ਉਹ ਮਤਲਬ ਕਿ ਪ੍ਰੋਪਰ ਸਾਫ਼ ਨਹੀਂ ਹੋਏ। ਤੁਹਾਨੂੰ ਸਾਫ਼ ਕਰਨ ਦਾ ਤਰੀਕਾ ਇੰਨਾ ਘੈਂਟ ਦੱਸਾਂਗੇ, ਹਰੇਕ ਦੇ ਘਰ ਦੇ ਵਿੱਚ ਹਰੇਕ ਵੀਰ ਆਪਣੇ ਮੋਟਰਸਾਈਕਲ ਦੇ ਚੱਕਿਆਂ ਨੂੰ, ਅਲਾਈ ਵੀਲਾਂ ਨੂੰ ਪੂਰਾ ਸ਼ੀਸ਼ੇ ਵਾਂਗੂ ਚਮਕਾ ਦੂ, ਸ਼ੀਸ਼ੇ ਵਾਂਗੂ। ਲੈ ਵੀ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਕਰਕੇ ਸਾਫ਼, ਵੀ ਤੁਸੀਂ ਕਿਹੜੀ ਟ੍ਰਿਕ ਵਰਤਣੀ ਹੈ ਤੇ ਕਿਵੇਂ ਸਾਫ਼ ਕਰਨੇ ਨੇ। ਤੁਸੀਂ ਬਹੁਤ ਸਾਰੇ ਅਲਾਈ ਵੀਲ ਦੇਖੇ ਹੋਣਗੇ, ਡੀਲਰਾਂ ਲਵੇ ਮੋਟਰਸਾਈਕਲ ਖੜੇ ਹੁੰਦੇ ਨੇ, ਉਹ ਚਮਕਦੇ ਹੁੰਦੇ ਨੇ, ਐ ਆਪਾਂ ਨੂੰ ਲੱਗਦਾ ਯਾਰ ਨਵੇਂ ਪਾਏ ਹੋਣਗੇ, ਪਰ ਉਦਾਂ ਦੇ ਬਣਾ ਲਾਂਗੇ। ਸਾਰੀ ਵੀਡੀਓ 'ਚ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਤੁਹਾਨੂੰ ਪ੍ਰੈਸ਼ਰ ਜਿਹੜਾ ਤਾਂ ਦਿਖਾਇਆ ਵੀ ਇੰਨਾ ਪ੍ਰੈਸ਼ਰ ਹੈ ਇਹਦਾ। ਆ ਦੇਖੋ, ਇਹ ਇੱਟਾਂ ਨੂੰ ਨਾ ਐ ਵੱਢ ਦਿੰਦਾ ਇਹ ਇਸ ਤਰ੍ਹਾਂ। ਆ ਦੇਖੋ, ਟੋਆ ਪਾਤਾ ਕੁਝ ਮਿੰਟਾਂ ਦੇ ਵਿੱਚ, ਪਰ ਜਿਹੜੇ ਇਹਦੇ ਅਲਾਈ ਵੀਲ ਨੇ, ਇਹਦੇ ਪ੍ਰੈਸ਼ਰ ਨਾਲ ਸਾਫ਼ ਨਹੀਂ ਹੋਏ। ਹੁਣ ਤੁਹਾਨੂੰ ਆਪਾਂ ਸਾਫ਼ ਕਰਕੇ ਦਿਖਾਉਂਦੇ ਆ। ਇਹ ਪਹਿਲਾਂ ਤੁਹਾਨੂੰ ਚੱਕੇ ਦਿਖਾਉਂਦੇ ਆ। ਆ ਜਾ ਵੀ, ਆ ਜਾ ਮੁੰਡਿਆ, ਆ ਜਾ ਕਰਾ, ਆ ਜਾ, ਆ ਜਾ। ਆ ਦੇਖੋ ਜੀ, ਕਿੰਨੇ ਜ਼ਿਆਦਾ ਇਹਦੇ ਉੱਪਰ ਗੰਦਗੀ ਆ। ਇਹ ਅਲਾਈ ਵੀਲ ਨੇ ਜਿਹੜੇ, ਆ ਦੇਖੋ ਕਿੰਨਾ ਜ਼ਿਆਦਾ ਉਹ ਹੋਏ ਪਏ ਨੇ, ਖਰਾਬ ਹੋਏ ਪਏ ਨੇ ਤੇ ਦਾਗ ਜੇ ਬਣੇ ਪਏ ਨੇ। ਇਹਨਾਂ ਨੂੰ ਤੁਸੀਂ ਕਿਵੇਂ ਸਾਫ਼ ਕਰਦੇ ਹੋ, ਉਹ ਤੁਹਾਨੂੰ ਐਸੇ ਵੀਡੀਓ ਦੇ ਵਿੱਚ ਦਿਖਾਉਂਦੇ ਆ। ਆ ਦੇਖੋ ਜੀ, ਪਹਿਲਾਂ ਲੈ ਸਾਰਾ ਅਲਾਈ ਵੀਲ ਤੁਹਾਨੂੰ ਦੇਖ ਸਕਦੇ ਹੋ, ਪੂਰਾ ਵਧੀਆ ਸਾਫ਼ ਹੋ ਜੂ ਬਈ। ਇਹਦਾ ਕੋਈ ਨਾ ਨੁਕਸਾਨ ਹੋਣਾ, ਐ ਨਹੀਂ ਹੈਗਾ ਵੀ ਬਾਅਦ ਦੇ ਵਿੱਚ ਕਾਲਾ ਹੋ ਜਾਂ ਰੰਗ ਉੱਡ ਜੂਗਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਐਸੇ ਵੀਡੀਓ 'ਚ ਦਿਖਾਵਾਂਗੇ। ਤੁਸੀਂ ਲੈਣਾ ਕੀ ਹੈ, ਇੱਕ ਹਾਰਪਿਕ ਲੈਣਾ ਜੀ, ਜਿਹੜਾ ਆਪਣੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦਾ ਹੈ, ਹਰੇਕ ਬੰਦੇ ਦੇ ਘਰ ਦੇ ਵਿੱਚ ਹੁੰਦਾ ਹੀ ਹੈ। ਇਹ ਹਾਰਪਿਕ ਨਾਲ ਤੁਸੀਂ ਕਿਵੇਂ ਯੂਜ਼ ਕਰਨਾ, ਕੋਈ ਇਹਦਾ ਹੱਥਾਂ ਨੂੰ ਨੁਕਸਾਨ ਵੀ ਨਹੀਂ ਹੈਗਾ। ਬਹੁਤ ਬਾਈ ਕਹਿੰਦੇ ਨੇ ਵੀ ਕਾਸਟਰਡ ਹੁੰਦਾ ਜਾਂ ਕੋਈ ਤੇਜ਼ਾਬ ਹੁੰਦਾ ਵੀ ਹੱਥ ਵੱਢੇ ਜਾਣਗੇ। ਠੀਕ ਹੈ ਜੀ, ਇਹ ਆਹ ਦੇਖੋ, ਪਹਿਲਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਥੋੜਾ ਜਿਹਾ ਆਪਾਂ ਅਲਾਈ ਵੀਲ, ਤੁਹਾਨੂੰ ਫਿਰ ਸਾਰਾ ਅਲਾਈ ਵੀਲ ਦਿਖਾਵਾਂਗੇ। ਲਿਆ ਵੀ ਕੈਮਰਾ ਮਾਰ ਰਹੇ। ਆ ਦੇਖਿਓ, ਉਹਦੇ ਕਿੰਨੀ ਗੰਦਗੀ ਹੈ ਨਾ, ਪੀਲਕ ਜੰਮ ਜਾਂਦੀ ਹੈ ਜਿਵੇਂ ਅਲਾਈ ਵੀਲਾਂ ਤੇ। ਤੇ ਇਹ ਅਲਾਈ ਵੀਲ ਨੂੰ ਆਪਾਂ ਕਰਦੇ ਹਾਂ ਸਾਫ਼। ਆ ਦੇਖੋ ਬਈ, ਸਾਰਾ ਸਾਫ਼ ਕਰਕੇ ਦਿਖਾਉਂਦੇ ਆ। ਜਿਵੇਂ ਕਿ ਆਪਾਂ ਡੀਲਰ ਹੁੰਦੇ ਨੇ, ਇਸ ਤਰ੍ਹਾਂ ਹੀ ਮੋਟਰਸਾਈਕਲ ਸਫਾਈ ਕਰਕੇ ਦਿਖਾ ਦਿੰਦੇ ਤੇ ਇਹਨਾਂ ਦੀ ਲੁੱਕ ਪੂਰੀ ਘੈਂਟ ਬਣ ਜਾਂਦੀ ਹੈ। ਆ ਦੇਖੋ, ਨਾਲ ਦੀ ਨਾਲ ਸਾਫ਼ ਹੋ ਰਿਹਾ, ਕੋਈ ਬਾਹਲਾ ਸਮਾਂ ਨਹੀਂ ਲੈਂਦਾ, ਨਾਲ ਦੀ ਨਾਲ ਸਾਫ਼ ਹੋ ਜਾਂਦਾ। ਆ ਦੇਖੋ, ਉਰੋਂ ਵੀ ਤੁਹਾਨੂੰ ਦਿਖਾਉਂਦੇ ਆ। ਆ ਪਲੇਟ ਦੇਖੋ ਕਿੰਨੀ ਵਧੀਆ ਸਾਫ਼ ਹੋ ਜੂਗੀ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨੇ ਵੀਰ ਲਾਈਵ ਦੇ ਵਿੱਚ ਜੁੜੇ ਹੋਏ ਨਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮਾੜੀ ਦੱਬ ਕੇ ਬਾਈ। ਦੇਖਦੇ ਆ ਕਿਹੜੇ ਕਿਹੜੇ ਵੀਰਾਂ ਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ ਨਾ, ਤੇ ਕਮੈਂਟਾਂ ਰਾਹੀਂ ਰਿਪਲਾਈ ਜ਼ਰੂਰ ਦਿਆ ਕਰੋ ਬਾਈ। ਜਿੰਨੇ ਵੀ ਵੀਰ ਜੁੜੇ ਹੋਏ ਨਾ, ਰਿਪਲਾਈ ਜ਼ਰੂਰ ਦਿਆ ਕਰੋ, ਕਿਉਂਕਿ ਇਹਦੇ ਨਾਲ ਸਾਨੂੰ ਵੀ ਪਤਾ ਲੱਗੇ ਵੀ ਕਿੱਥੇ ਕਿੱਥੇ ਦਾ ਵੀਰ ਸਾਡੀ ਵੀਡੀਓ ਨੂੰ ਦੇਖਦਾ ਹੈ। ਲੈ ਆਪਾਂ ਫੁੱਲ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ ਇਹਨੂੰ, ਜਮਾਂ ਚੱਕਾ ਚੁੱਕਾ ਐਨ ਗੱਲ ਬਣਾ ਲਾਂਗੇ ਸਾਰੇ ਅਲਾਈ ਵੀਲ ਦੀ। ਇਸ ਤਰ੍ਹਾਂ ਹੀ ਰਗੜਾਈ ਕਰਨੀ ਆ ਥੋੜੀ, ਮਿਹਨਤ ਥੋੜੀ ਆਊਗੀ, ਸਫਾਈ ਬਹੁਤ ਹੋਊਗੀ। ਕਹਿਣ ਦਾ ਭਾਵ ਮਿਹਨਤ ਬਹੁਤ ਘੱਟ ਆਊਗੀ, ਸਫਾਈ ਇੰਨੀ ਘੈਂਟ ਹੋਊ ਜੀ, ਮੈਂ ਕਹਿੰਦਾ ਸਿਰਾ ਲੱਗ ਜੂ ਜੀ, ਗੱਲਬਾਤ ਐਂਡ ਹੀ ਹੋ ਜੂਗੀ।
ਲੈ ਵੀ ਦੇਖ ਸਕਦੇ ਹੋ, ਆਪਾਂ ਕਰਦੇ ਆ ਸਾਫ਼ ਤੇ ਇਹਦੇ ਉੱਪਰ ਪਾਣੀ ਮਾਰ ਕੇ ਦਿਖਾਉਂਦੇ ਤੁਹਾਨੂੰ ਕਿੰਨੀ ਵਧੀਆ ਗੱਲ ਬਣ ਗਈ ਇਹਦੀ ਕੁਝ ਮਿੰਟਾਂ ਦੇ ਵਿੱਚ ਹੀ। ਤੁਹਾਡੇ ਸਾਹਮਣੇ ਆ, ਕਿੰਨੇ ਕੁ ਮਿੰਟ ਲੱਗੇ ਨੇ ਇਹਨੂੰ ਸਾਫ਼ ਆਪਾਂ ਕੀਤਾ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਵੀ ਸਾਫ਼ ਕਰਾਂਗੇ। ਆ ਦੇਖੋ, ਪਹਿਲਾਂ ਤੁਹਾਨੂੰ ਥੋੜੀ ਜਗ੍ਹਾ ਤੇ ਆਪਾਂ ਸਾਫ਼ ਕੀਤਾ, ਜਿਹੜਾ ਪਾਣੀ ਮਾਰ ਕੇ ਦਿਖਾਉਂਦੇ ਆ, ਪੂਰੀ ਵਧੀਆ ਗੱਲ ਬਣ ਗਈ ਬਾਈ। ਬਾਕੀ ਤੁਸੀਂ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ ਬਾਈ, ਜਿਹੜੇ ਵੀਰ ਨੇ ਸਾਡੀ ਫੁੱਲ ਵੀਡੀਓ ਦੇਖੀ ਹੈ, ਕਮੈਂਟ ਕਰਕੇ ਦੱਸੋ ਬਾਈ, ਠੀਕ ਹੈ। ਇਹ ਲੈ ਮਾਰਦੇ ਆ ਪ੍ਰੈਸ਼ਰ, ਦੇਖਿਓ ਗੱਲਬਾਤ ਬਣਦੀ ਬਾਈ, ਐਂਡ ਗੱਲਬਾਤ ਬਣਾ ਦਾਂਗੇ ਐਂਡ। ਲੈ ਦੇਖੋ ਜੀ ਜੁਗਨੀ ਸਾਹਿਬ ਕਿਵੇਂ ਚੱਲ ਰਿਹਾ ਹੈ। ਓਕੇ, ਲੈ ਵੀ ਜਮਾ ਲਾਈਵ ਜਮਾ ਦਿਖਾ ਦੇ, ਲਾਈਵ ਦੇਖ ਪਿਆ ਦੁੱਧ ਵਰਗਾ ਚਿੱਟਾ, ਜਮਾ ਦੁੱਧ ਵਰਗਾ ਚਿੱਟਾ ਨਿਕਲ ਗਿਆ ਬਈ 15-20 ਮਿੰਟਾਂ ਦੇ ਵਿੱਚ। ਜਿਹੜਾ ਅਲਾਈ ਵੀਲ ਹੈ ਉਹ ਜਮਾ ਦੁੱਧ ਵਰਗਾ ਕੱਢਤਾ ਚਿੱਟਾ ਆਪਾਂ ਨੇ। ਆਹ ਦੇਖੋ ਜੀ, ਮਾਰਿਆ ਕੈਮਰਾ ਤਾਂ ਕਿਉਂ।
ਉਹ ਦਿਖਾ, ਜਿੱਥੇ ਮਾਰੇ ਨਹੀਂ ਉਹ ਵੀ ਦਿਖਾ।
ਹਾਂ, ਜਿੱਥੇ ਮਾਰਿਆ ਨਹੀਂ ਆ ਵੀ ਦਿਖਾ ਰਹੇ। ਆਹ ਦੇਖੋ ਜੀ, ਇਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਤੁਹਾਨੂੰ ਇੰਨਾ ਪੀਸ ਆਪਾਂ ਸਾਫ਼ ਕਰਕੇ ਦਿਖਾਉਂਦੇ ਆ ਤੇ ਕਈ ਵੀਰਾਂ ਨੂੰ ਐ ਹੋ ਜਾਂਦਾ ਵੀ ਇਹ ਆਪਾਂ ਦੇਖੋ ਤੁਹਾਨੂੰ ਡਾਇਰੈਕਟ ਹੀ ਦਿਖਾ ਦਿੰਦੇ ਆਪਾਂ। ਇਹ ਇੱਥੋਂ ਕਰਦੇ ਆ ਸਾਫ਼ ਥੋੜੀ ਜਗ੍ਹਾ। ਬਹੁਤ ਵਧੀਆ ਰਿਜ਼ਲਟ ਹੈ ਬਈ, ਅਲਾਈ ਵੀਲ ਖਰਾਬ ਵੀ ਨਹੀਂ ਹੁੰਦਾ। ਬਾਅਦ ਦੇ ਵਿੱਚ ਤੁਸੀਂ ਦੇਖੇ ਹੋਣਗੇ ਬਹੁਤ ਚੀਜ਼ਾਂ ਨਾਲ ਅਲਾਈ ਵੀਲ ਖਰਾਬ ਹੋ ਜਾਂਦਾ ਨਾ, ਪਰ ਇਹ ਅਲਾਈ ਵੀਲ ਨਾ ਇਦਾਂ ਹੀ ਰਹਿਣਾ। ਪਰ ਤੁਸੀਂ ਲੋਹੇ ਦੀ ਚੀਜ਼ ਸਾਫ਼ ਨਹੀਂ ਕਰਨੀ, ਫੇਰ ਤੁਸੀਂ ਕਹੋਗੇ ਵੀ ਖਰਾਬ ਹੋ ਗਈ। ਕੱਲੇ ਅਲਾਈ ਵੀਲ ਬਾਈ, ਅਲਾਈ ਵੀਲਾਂ ਨੂੰ ਤੁਸੀਂ ਸਾਫ਼ ਕਰ ਸਕਦੇ ਹੋ। ਤੁਹਾਨੂੰ ਥੋੜੀ ਜਗ੍ਹਾ ਸਾਫ਼ ਕਰਕੇ ਦਿਖਾਉਂਦੇ ਆ। ਮੈਂ ਕਹਿੰਦਾ ਪੂਰੀ ਐਂਡ ਗੱਲਬਾਤ ਬਣ ਜੂ, ਪੂਰੀ ਐਂਡ, ਜਿਹਨੂੰ ਐਂਡ ਕਹਿੰਦੇ ਨਾ, ਉਹ ਬਣ ਜਾਂਦੀ ਹੈ। ਆਹ ਦੇਖੋ, ਬਹੁਤ ਘੱਟ ਮਿਹਨਤ ਲੱਗਦੇ ਨਹੀਂ, ਇਹ ਕਿਸੇ ਚੀਜ਼ ਨਾਲ ਸਾਫ਼ ਹੀ ਨਹੀਂ ਹੁੰਦੇ। ਦੇਖ ਸਕਦੇ ਹੋ ਲਾਈਕ ਮਾੜਾ ਕਿੰਨਾ। ਦੇਖੋ ਆਹ ਚੀਜ਼ ਤੇ ਆਹ ਚੀਜ਼ ਦੇਖੋ ਬਈ, ਕਿੰਨਾ ਜ਼ਿਆਦਾ ਫਰਕ ਪੈ ਗਿਆ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਦੇਖੋ ਕਿੰਨਾ ਜ਼ਿਆਦਾ ਇਹਦੇ ਵਿੱਚ ਫਰਕ ਪਿਆ। ਦੇਖੋ ਰਿਜ਼ਲਟ ਤੁਹਾਡੇ ਸਾਹਮਣੇ ਹੈ। ਆਹ ਚੀਜ਼ ਵੀ ਦੇਖ ਸਕਦੇ ਹੋ, ਇੱਧਰ ਵੀ ਦੇਖ ਸਕਦੇ ਹੋ। ਇਹ ਉਤਰਨ ਵਾਲੀ ਨਹੀਂ ਹੈਗੀ ਕਿਉਂਕਿ ਵਿੱਚ ਰਚ ਜਾਂਦੀ ਹੈ। ਆਹ ਚੀਜ਼ ਪੂਰੀ ਘੈਂਟ ਬਣ ਜਾਂਦੀ ਹੈ ਬਾਈ। ਲੈ ਵੀਡੀਓ ਵਧੀਆ ਲੱਗੀ ਤਾਂ ਨਾ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਓ। ਜਿਹੜੇ ਵੀਰ ਜੁੜੇ ਹੋਏ ਨੇ, ਕਮੈਂਟ ਕਰਕੇ ਸਾਨੂੰ ਜਰੂਰ ਦੱਸੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੇ ਨੇ। ਲੈ ਵੀ ਕਰ ਦਿਓ ਵੀਡੀਓ ਨੂੰ ਸ਼ੇਅਰ।